ਸੋ ਪਹਿਲੇ ਪਾਣੀ ਤੋਂ ਪਹਿਲਾਂ ਖਾਸ ਧਿਆਨ ਕਿਸਾਨ ਵੀਰੋ ਰੱਖਣਾ ਹੁੰਦਾ, ਕਿਉਂਕਿ ਪਹਿਲੇ ਪਾਣੀ 'ਤੇ ਹੀ ਫਸਲ ਦੀ ਜਿਹੜੀ ਫੋਟ ਹੈ ਉਹ ਤੈਅ ਹੁੰਦੀ ਹੈ ਕਿ ਜੇ ਪਹਿਲੇ ਪਾਣੀ 'ਤੇ ਫਸਲ ਕਣਕ ਆਪਣੀ ਦਬ ਗਈ ਤਾਂ ਫਿਰ ਉਹ ਸਾਰਾ ਸੀਜ਼ਨ ਠੀਕ ਨਹੀਂ ਆਉਂਦੀ। ਜੇ ਪਹਿਲੇ ਪਾਣੀ 'ਤੇ ਉਹ ਦੌੜ ਲਈ ਤਾਂ ਫਿਰ ਉਹ ਜਿਹੜੀ ਹੈਗੀ ਆ ਸ਼ਾਨਦਾਰ ਪਰਫੋਰਮੈਂਸ ਦੇ ਜਾਂਦੀ ਹੈ, ਬਹੁਤ ਸ਼ਾਨਦਾਰ ਪ੍ਰਦਰਸ਼ਨ ਰਹਿੰਦਾ, ਸ਼ਾਨਦਾਰ ਝਾੜ ਰਹਿੰਦਾ। ਤਾਂ ਪਹਿਲੇ ਪਾਣੀ ਤੋਂ ਪਹਿਲਾਂ ਆਪਾਂ ਖੁਰਾਕ ਦੇਣੀ, ਖਾਦ ਖਾਸ ਤੌਰ 'ਤੇ ਨਾਈਟ੍ਰੋਜਨ, ਜਾਂ ਤੁਸੀਂ ਸਲਫਰ ਨਹੀਂ ਪਾ ਸਕੇ, ਜਾਂ ਤੁਸੀਂ ਫਾਸਫੋਰਸ ਘੱਟ ਪਾਈ ਹੈ, ਜਾਂ ਤੁਸੀਂ ਪੋਟਾਸ਼ ਨਹੀਂ ਪਾ ਸਕੇ, ਇਹ ਤੁਸੀਂ ਪਾ ਸਕਦੇ ਹੋ। ਨਦੀਨ ਕਾਬੂ ਕਰਨੇ, ਗੁੱਲੀ ਡੰਡਾ ਉੱਗਿਆ ਹੋਇਆ, ਜੇ ਤਾਂ ਤੁਸੀਂ ਬਿਜਾਈ ਟਾਈਮ ਸਪਰੇਅ ਕੀਤੀ ਸੀ, ਬਿਜਾਈ ਕਰਕੇ 2 ਦਿਨਾਂ ਦੇ ਅੰਦਰ ਅੰਦਰ, ਫਿਰ ਜ਼ਰੂਰਤ ਨਹੀਂ ਹੈ। ਜੇ ਮਾੜਾ ਮੋਟਾ ਬਰੀਕ ਹੋ ਵੀ ਗਿਆ ਤਾਂ ਪਾਣੀ ਲਾਉਂਗੇ, ਉਹ ਕੰਟਰੋਲ ਹੋ ਜੂਗਾ, ਰਿਜ਼ਲਟ ਮਿਲ ਜੂ, ਖਾਸ ਤੌਰ 'ਤੇ ਜੇ ਆਪਾਂ ਰੌਕਸਾ ਸਲਫੋਨ ਟੈਕਨੀਕਲ ਕੀਤਾ। ਅਤੇ ਜੇ ਨਹੀਂ ਕੀਤੀ ਸਪਰੇਅ ਤਾਂ ਫਿਰ ਤੁਸੀਂ ਪਾਣੀ ਤੋਂ ਪਹਿਲਾਂ ਸਪਰੇਅ ਕਰ ਸਕਦੇ ਆ। ਫਿਰ ਤੀਜਾ ਨੁਕਤਾ ਕਿ ਪਾਣੀ।